ਮੋਹਾਲੀ ਵਿੱਚ ਬੁੱਧਵਾਰ ਸ਼ਾਮ ਨੂੰ ਸਤਾਰਾਂ ਸਾਲ ਦੇ ਦਮਨ ਦੀ ਚਾਕੂ ਮਾਰ ਕੇ ਹੱਤਿਆ ਕਰ ਦਿੱਤੀ ਗਈ, ਲੇਕਿਨ ਅਜੇ ਤੱਕ ਵੀ ਇਸ ਮਾਮਲੇ ਦੇ ਵਿੱਚ ਸ਼ਾਮਿਲ ਤਿੰਨੋਂ ਮੁਲਜ਼ਮਾਂ ਨੂੰ ਪੁਲਿਸ ਫੜ ਨਹੀਂ ਸਕੀ ਹੈ। ਇਹ ਮੁਲਜ਼ਮ ਕੈਮਰੇ ਦੇ ਵਿੱਚ ਵੀ ਕੈਦ ਹੋ ਗਏ ਨੇ। ਉੱਥੇ ਹੀ ਉੱਥੇ ਹੀ ਦਮਨ ਦੇ ਪਰਿਵਾਰ ਵਾਲਿਆਂ ਨੇ ਤੇ ਬਾਕੀ ਲੋਕਾਂ ਨੇ ਏਅਰਪੋਰਟ ਰੋਡ ਦੇ ਉੱਤੇ ਮੁਜ਼ਾਹਰਾ ਕੀਤਾ ਹੈ। ਸ਼ੁੱਕਰਵਾਰ ਨੂੰ ਲੋਕਾਂ ਦੇ ਸੰਘਰਸ਼ ਦੇ ਚੌਵੀ ਘੰਟੇ ਹੋ ਗਏ ਨੇ। ਲੋਕਾਂ ਨੇ ਧੁੰਦ ਤੇ ਖਰਾਬ ਮੌਸਮ ਦੇ ਵਿੱਚ ਪੂਰੀ ਰਾਤ ਲਾਸ਼ ਦੇ ਨਾਲ ਸੜਕ ਦੇ ਉੱਤੇ ਗੁਜ਼ਾਰੀ ਹੈ। ਇਹਨਾਂ ਲੋਕਾਂ ਨੇ ਪ੍ਰਸ਼ਾਸਨ ਤੇ ਪੁਲਿਸ ਨੂੰ ਚੇਤਾਵਨੀ ਦਿੱਤੀ ਹੈ ਕਿ ਜਦ ਤੱਕ ਮੁਲਜ਼ਮ ਫੜੇ ਨਹੀਂ ਜਾਂਦੇ, ਉਹ ਤਾਂ ਤੱਕ ਉੱਥੇ ਹੀ ਡਟੇ ਰਹਿਣਗੇ ਤੇ ਮ੍ਰਿਤਕ ਦਮਨ ਦਾ ਸੰਸਕਾਰ ਨਹੀਂ ਕੀਤਾ ਜਾਏਗਾ। ਉਹਨਾਂ ਨੇ ਕਿਹਾ ਕਿ ਅਗਰ ਜ਼ਰੂਰਤ ਪਈ ਤੇ ਉਹ ਚੀਫ ਮਿਨਿਸਟਰ ਦੇ ਘਰ ਦੇ ਵੱਲ ਵੀ ਕੂਚ ਕਰ ਸਕਦੇ ਨੇ। ਇਸ ਸੰਘਰਸ਼ ਦੇ ਵਿੱਚ ਹੁਣ ਕਾਂਗਰਸ ਦਾ ਛਾਤਰ ਸੰਘ ਐਨ ਐਸ ਯੂ ਆਈ ਵੀ ਸ਼ਾਮਿਲ ਹੋ ਗਿਆ ਹੈ। ਇਸ ਵਜ੍ਹਾ ਦੇ ਨਾਲ ਲੋਕਾਂ ਨੂੰ ਉੱਥੋਂ ਆਉਣ ਜਾਣ ਦੇ ਵਿੱਚ ਵੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੌਕੇ ਤੇ ਪਹੁੰਚੇ ਐਸਪੀ ਹਰਦੀਪ ਸਿੰਘ ਅਟਵਾਲ ਦਾ ਕਹਿਣਾ ਹੈ ਕਿ ਸੂਚਨਾ ਮਿਲਣ ਤੋਂ ਤੁਰੰਤ ਬਾਅਦ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਸੀ ਤੇ ਉਸੇ ਰਾਤ ਤੋਂ ਮੁਲਜ਼ਮਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਸੀ। ਇਸ ਤੋਂ ਪਹਿਲੇ ਵੀ ਪੁਲਿਸ ਇਸ ਇਲਾਕੇ ਦੇ ਵਿੱਚ ਰਹਿਣ ਵਾਲੇ ਲੋਕਾਂ ਦੀ ਵੈਰੀਫਿਕੇਸ਼ਨ ਕਰਦੀ ਰਹੀ ਹੈ ਤੇ ਅੱਗੇ ਵੀ ਇਹ ਕੰਮ ਲਗਾਤਾਰ ਕੀਤਾ ਜਾਂਦਾ ਰਹੇਗਾ। ਹਾਈਵੇ ਤੇ ਇਸ ਸੰਘਰਸ਼ ਦੇ ਵਿੱਚ ਸ਼ਾਮਲ ਪੰਚਾਇਤ ਯੂਨੀਅਨ ਦੇ ਸਾਬਕਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਹੈ ਕਿ ਮ੍ਰਿਤਕ ਪਰਿਵਾਰ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਹੈ। ਮ੍ਰਿਤਕ ਦਾ ਪਿਤਾ ਸਬਜ਼ੀ ਮੰਡੀ ਦੇ ਵਿੱਚ ਕੰਮ ਕਰਦਾ ਹੈ ਤੇ ਮਾਤਾ ਵੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਹੈ। ਉਸ ਦੀਆਂ ਦੋ ਭੈਣਾਂ ਨੇ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਵਿੱਚ ਕੁਝ ਵੀ ਪੁਲਿਸ ਨਹੀਂ ਕਰ ਰਹੀ ਤੇ ਨਾ ਹੀ ਪ੍ਰਸ਼ਾਸਨ ਦਾ ਕੋਈ ਵੱਡਾ ਅਧਿਕਾਰੀ ਜਾਂ ਨੇਤਾ ਮੌਕੇ ਦੇ ਉੱਤੇ ਪਹੁੰਚਿਆ ਹੈ।
ਜੀ, ਅ, ਬੜੀ ਦਰਦਨਾਕ ਘਟਨਾ ਹੋਈ ਹੈ ਕੁੰਬੜੇ ਪਿੰਡ ਦੇ ਵਿੱਚ, ਨੌਜਵਾਨ ਦਾ ਕਤਲ ਕਰਤਾ ਇੱਕ ਗੰਭੀਰ ਹੈ। ਤੁਸੀਂ ਮੌਕੇ ਤੇ ਪਹੁੰਚੇ, ਰੋਡ ਜਾਮ ਆ, ਕੀ ਕਹਿਣਾ ਚਾਹੀਦਾ?
ਦੇਖੋ, ਅੱਜ ਲਾਅ ਆਰਡਰ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਇਹ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਸੁ- ਕੁੰਬੜੇ ਹੀ ਅ, ਸ਼ਰੇਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਅ, ਬੇਹੋਸ਼ ਪਿਆ, ਅੱਜ ਤੱਕ ਸਾਲ ਸਵਾ ਸਾਲ ਹੋ ਗਿਆ। ਅ, ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ, ਇੱਕ ਪ੍ਰਵਾਸੀਆਂ ਵੱਲੋਂ ਅ, ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਤਾਂ ਇਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਇੱਥੇ, ਪਿੰਡ ਵਾਲੇ ਬੈਠੇ ਆ, ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਅ, ਸਲਾਖਾਂ ਦੇ ਪਿੱਛੇ ਅ, ਅ, ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡੀ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸ਼ਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਕ- ਇੱਕ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਠੀਕ।